ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਗੁਰਾਇਆ ਮਾਂਗਾ ਪੱਤੀ ਤੋਂ ਬੋਲ ਰਹੇ ਹਾਂ। ਦੇਖੋ, ਸਾਡੀ ਘਰ ਦੀ ਛੱਤ ਡਿੱਗੀ ਹੋਈ ਆ। ਮੀਂਹ ਆਇਆ, ਬਾਰਿਸ਼ ਆਈ, ਦੋਨੇ ਛੱਤਾਂ ਗਿਰ ਗਈਆਂ। ਸਾਡੇ ਥੱਲੇ ਨਿਆਣੇ ਵੀ ਰਹਿੰਦੇ ਆ। ਸਾਨੂੰ ਬਹੁਤ ਖਤਰਾ, ਸਾਡੇ ਲਈ ਕੋਈ ਵਾਰਦਾਤ ਹੋ ਗਈ, ਸਾਡਾ ਕੌਣ ਜ਼ਿੰਮੇਵਾਰ ਹੋਊਗਾ? ਦੋ ਬੱਚੇ ਲੈ ਕੇ ਮੈਂ ਉੱਪਰ ਰਹਿ ਰਹੀ ਹਾਂ, ਦੋ ਬੱਚੇ ਲੈ ਕੇ ਨੀਚੇ ਰਹਿ ਰਹੀ ਆ। ਕੋਈ ਇਹਦੀ ਕੋਈ ਕਾਰਵਾਈ ਕੋਈ ਨਹੀਂ ਕਰਦਾ, ਨਾ ਇਹਦੀ ਕੋਈ ਸੁਣਵਾਈ ਆ ਸਾਡੀ, ਨਾ ਕੁਝ ਹੋ ਰਿਹਾ। ਸਾਡੇ ਲਈ ਬਹੁਤ ਖਤਰਾ ਆ, ਬੱਚੇ ਲੈ ਕੇ ਰਹਿ ਰਹੇ ਆ, ਸਾਡੇ ਲਈ ਬਹੁਤ ਜ਼ਿਆਦਾ ਖਤਰਾ ਆ। ਸਾਡਾ ਕੋਈ ਕਰੋ ਮਸਲਾ ਹੱਲ।
ਕਦੋਂ ਹੋਇਆ ਇਹ?
ਇਹਨਾਂ ਨੂੰ ਹੋ ਗਿਆ, ਜਦੋਂ ਬਾਰਿਸ਼ ਆਈ ਆ ਉਦੋਂ ਡਿੱਗਿਆ, ਇੱਕ ਅੱਜ ਡਿੱਗੀ ਆ। ਹਾਂਜੀ, ਸਾਡੇ ਬੱਚਿਆਂ ਲਈ ਬਹੁਤ ਖਤਰਾ ਆ। ਸਾਡੀ ਬੇਟੀ ਨੀਚੇ ਸੀਗੀ, ਉਹਨੂੰ ਹੀ ਅਸੀਂ ਮਸੀਂ ਹੁਣ ਬਚਾਅ ਕੀਤਾ ਬੇਟੀ ਦਾ। ਨੀਚੇ ਛੱਤ ਡਿੱਗ ਗਈ। ਬਹੁਤ ਜ਼ਿਆਦਾ ਖਤਰਾ ਆ, ਬਹੁਤ ਜ਼ਿਆਦਾ ਸਾਡੇ ਲਈ। ਹਾਂਜੀ, ਬਚਾਅ ਹੋ ਗਿਆ ਬੇਟੀ ਦਾ। ਸਾਡੇ ਬੱਚੇ ਨੀਚੇ ਖੇਡ ਰਹੇ ਸੀ, ਸਾਡਾ ਬਚਾਅ ਹੋ ਗਿਆ ਬੇਟੀ ਦਾ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤਨਵੀ ਬੋਲਦੀ ਹਾਂ, ਇਹਨਾਂ ਦੀ ਬੇਟੀ ਕਿਰਨਜੀਤ ਕੌਰ ਦੀ। ਅਸੀਂ ਗੁਰਾਇਆਂ ਤੋਂ ਬੋਲਦੇ ਹਾਂ, ਪੱਤੀ ਮਾਂਗਾ ਮੁਹੱਲਾ ਤੋਂ, ਗਧਾਰੀ ਸਵੀਟ ਸ਼ਾਪ ਨੀਅਰ। ਤੇ ਸਾਡੇ ਘਰ ਦੀ ਛੱਤ ਡਿੱਗ ਚੁੱਕੀ ਆ ਤੇ ਬਾਰਿਸ਼ ਆਈ ਆ। ਪਹਿਲਾਂ ਛੱਤ ਉੱਥੋਂ ਉਹ ਡਿੱਗੀ ਆ ਤੇ ਹੁਣ ਆ ਡਿੱਗੀ ਆ। ਆ ਛੋਟੀ ਜਿਹੀ ਬੱਚੀ ਅੰਦਰ ਸੀਗੀ, ਖੇਡ ਰਹੀ ਸੀਗੀ ਤੇ ਇਹਨੂੰ ਅਸੀਂ ਮਸੀਂ ਬਚਾਇਆ, ਠੀਕ ਆ। ਤੇ ਕੋਈ ਸਟੈਂਡ ਨਹੀਂ ਲੈ ਰਿਹਾ। ਜੇ ਅਸੀਂ ਘਰ ਆਪਣਾ ਆਪਣੇ ਪੈਸੇ ਲਾ ਕੇ ਬਣਾ ਰਹੇ ਆ ਤੇ ਕਹਿ ਰਹੇ ਆ ਕਿ ਨਹੀਂ, ਤੁਸੀਂ ਨਹੀਂ ਕੁਛ ਕਰਨਾ। ਨਾ ਆਪ ਉਹ ਕਰਦੇ ਆ ਤੇ ਨਾ ਸਾਨੂੰ ਕਰਨ ਦਿੰਦੇ ਆ। ਹੁਣ ਸਾਨੂੰ ਹਿੱਸੇ ਆ ਘਰ ਦੇ, ਠੀਕ ਆ, ਤੇ ਤਿੰਨ ਹਿੱਸਿਆਂ ਦੇ ਆ ਖੜੇ ਆ, ਚੌਥਾ ਹਿੱਸਾ ਹੈਗਾ ਆ, ਠੀਕ ਆ, ਉਹ ਬਜ਼ੁਰਗ ਰਹਿ ਰਹੇ ਆ।
ਕੌਣ ਨਹੀਂ ਕਰਨ ਦਿੰਦਾ? ਕਰਨ ਕਿਉਂ ਨਹੀਂ ਦਿੰਦੇ ਉਹ?
ਇਹ ਨਹੀਂ ਪਤਾ ਹੈਗਾ।
ਉਹ ਕਹਿੰਦੇ ਜੀ ਸਾਡੇ ਕੋਲ ਪੈਸੇ ਹੈ ਨਹੀਂ।
ਪੁੱਛਿਆ ਨਹੀਂ ਉਹਨਾਂ ਨੂੰ?
ਉਹ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ। ਜੇ ਅਸੀਂ ਤਿਆਰ ਆ ਪੈਸੇ ਲਾਉਣ ਨੂੰ, ਨਾ ਸਾਨੂੰ ਲਾਉਣ ਦਿੰਦੇ ਆ, ਸਾਨੂੰ ਕੋਈ ਸਟੈਂਡ ਨਹੀਂ ਆ ਉਹਨਾਂ ਦਾ।
ਤੇ ਗੱਲ ਕੀਤੀ ਨਹੀਂ ਕੋਈ ਤੁਸੀਂ ਉਹਨਾਂ ਨਾਲ?
ਕੀਤੀ ਆ, ਉਹ ਕਹਿੰਦੇ ਵੀ ਅਸੀਂ ਨਹੀਂ ਕਰਦੇ।
ਹਾਂਜੀ, ਕੀਤੀ ਸੀ। ਬਹੁਤ ਫੋਨ ਆ, ਉਹ ਸਾਡਾ ਫੋਨ ਹੀ ਨਹੀਂ ਚੱਕਦੇ। ਮਹੱਲੇਦਾਰੀ ਵੀ ਕਰਦੇ ਉਹਨਾਂ ਦਾ, ਕਿਸੇ ਦਾ ਫੋਨ ਨਹੀਂ ਚੱਕਦੇ ਹੈਗੇ।
ਕਿਉਂਕਿ ਸਾਨੂੰ ਮਹੱਲੇਦਾਰੀ ਵੀ ਆ ਕੇ ਕਹਿ ਰਹੇ ਆ ਵੀ ਸਾਡੀ ਜਾਨਾਂ ਨੂੰ ਖਤਰੇ ਆ, ਤੁਸੀਂ ਆਪਣਾ ਮਕਾਨ ਦੀ ਸਹੂਲਤ ਕਰੋ ਕੋਈ, ਨਹੀਂ ਤਾਂ ਅਸੀਂ ਫੜ ਕੇ ਆਪੇ ਢਾਹ ਦੇਣਾ।
ਉਹਨਾਂ ਨੂੰ ਵੀ ਖਤਰਾ ਆ। ਨਾਲ ਦੇ ਘਰਾਂ ਦੇ ਵਿੱਚ ਵੀ ਪਾਣੀ ਜਾ ਰਿਹਾ ਆ।
ਬਹੁਤ ਖਤਰਾ ਆ ਉਹਨਾਂ ਨੂੰ, ਨਾਲ ਦੇ ਘਰਾਂ ਦੀਆਂ ਵੀ ਕੰਧਾਂ ਤੀੜੀਆਂ ਪਈਆਂ, ਪਾਣੀ ਬਹੁਤ ਜ਼ਿਆਦਾ ਜਾਂਦਾ ਇੱਧਰੋਂ ਸਾਡਿਓਂ। ਸਾਡੀਆਂ ਜਾਨਾਂ ਨੂੰ ਬਹੁਤ ਜ਼ਿਆਦਾ ਖਤਰਾ ਆ, ਤੁਸੀਂ ਸਾਡਾ ਮਸਲਾ ਹੱਲ ਕਰੋ।